ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਬਟਾਲਾ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ ਵੱਡਾ ਬਲ ਸ਼ਕਤੀ ਪ੍ਰਾਪਤ ਹੋਈ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਬਟਾਲਾ ਤੋਂ ਹਲਕਾ ਇੰਚਾਰਜ ਨਰੇਸ਼ ਮਹਾਜਨ ਦੀ ਅਗਵਾਈ 'ਚ ਕਰਵਾਏ ਗਏ ਸਮਾਗਮ 'ਚ ਭੁਪਿੰਦਰ ਟਿੰਕੂ ਸੱਤਰ ਪਰਿਵਾਰਾਂ ਸਮੇਤ ਦੂਸਰੀਆਂ ਰਾਜਨੀਤਿਕ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਗਏ। ਇਸ ਮੌਕੇ ਇਹਨਾਂ ਪਰਿਵਾਰਾਂ ਨੂੰ ਸ਼ਾਮਿਲ ਕਰਾਉਣ ਲਈ ਸ਼੍ਰੋਮਣੀ ਅਕਾਲੀ ਦਲ ਸਾਬਕਾ ਐਮਐਲਏ ਗੁਰਬਚਨ ਸਿੰਘ ਬੱਬੇਹਾਲੀ ਖਾਸ ਤੌਰ ਤੇ ਪਹੁੰਚੇ। ਇਸ ਮੌਕੇ ਗੁਰਇਕਬਾਲ ਸਿੰਘ ਮਾਹਲ ਸਮੇਤ ਭਾਰੀ ਗਿਣਤੀ 'ਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੀ ਮੌਜੂਦ ਰਹੇ। ਇਸ ਮੌਕੇ ਬੱਬੇਹਾਲੀ ਅਤੇ ਨਰੇਸ਼ ਮਹਾਜਨ ਨੇ ਕਿਹਾ ਕਿ ਜਿਵੇਂ ਜਿਵੇਂ ਦੋ ਹਜ਼ਾਰ ਸਤਾਈ ਨਜ਼ਦੀਕ ਆ ਰਿਹਾ ਹੈ, ਤਿਵੇਂ ਤਿਵੇਂ ਹੀ ਲੋਕਾਂ ਅੰਦਰ ਬਦਲਾਅ ਦੀਆਂ ਲਹਿਰਾਂ ਉੱਚੀਆਂ ਉੱਠ ਰਹੀਆਂ ਹਨ। ਉਹਨਾਂ ਦਾਅਵਾ ਕੀਤਾ ਕਿ ਦੋ ਹਜ਼ਾਰ ਸਤਾਈ 'ਚ ਲੋਕਾਂ ਲੋਕ ਪੰਜਾਬ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣ ਜਾ ਰਹੇ ਹਨ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ 'ਚ ਸੱਤਰ ਪਰਿਵਾਰਾਂ ਸਮੇਤ ਸ਼ਾਮਲ ਹੋਣ ਵਾਲੇ ਭੁਪਿੰਦਰ ਟਿੰਕੂ ਨੇ ਕਿਹਾ ਕਿ ਦੂਸਰੀਆਂ ਪਾਰਟੀਆਂ ਵੱਲੋਂ ਕੀਤੇ ਵਾਅਦੇ ਨਿਭਾਏ ਨਹੀਂ ਗਏ, ਜਿਸ ਕਾਰਨ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਉਹ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਿਲ ਹੋਏ ਹਨ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਬਹੁਤ ਜਲਦ ਸਿਰ ਤੇ ਆ ਜਾਣਗੀਆਂ ਤੇ ਬਹੁਤ ਜਲਦ ਇਹਨਾਂ ਚੋਣਾਂ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਆ ਉਹ ਕੁਝ ਐਸੀਆਂ ਤਸਵੀਰਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ ਜੋ ਉਹ ਦੱਸਦੀਆਂ ਨੇ ਕਿ ਹਵਾ ਬਦਲੇਗੀ। ਵੱਖ-ਵੱਖ ਪਾਰਟੀਆਂ ਆਪਣੇ ਆਪਣੇ ਜ਼ੋਰ ਅਜ਼ਮਾਇਸ਼ 'ਚ ਸ਼ੁਰੂ ਹੋ ਗਈਆਂ ਹਨ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਬਟਾਲਾ ਤੋਂ ਇਹ ਜੋ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸਮਾਗਮ ਦੇ ਵਿੱਚ ਜਿਹੜਾ ਆ ਉਹ ਬਹੁਤ ਸਾਰੇ ਪਰਿਵਾਰ ਇਕੱਤਰ ਹੋ ਕੇ ਦਾਖਲ ਹੋਏ ਨੇ, ਜਿਨ੍ਹਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਆ ਕਿ ਉਹ ਬਾਕੀ ਪਾਰਟੀਆਂ ਨੂੰ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਉੱਤੇ ਵੀ ਦਾਅਵਾ ਪੇਸ਼ ਕਰਦੀ ਨਜ਼ਰ ਆਈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੇ ਵਰਕਰ ਉਹ ਖੁਸ਼ੀ ਦੇ ਨਾਲ ਝੂਮਦੇ ਹੋਏ ਨਜ਼ਰ ਆਏ, ਕਿਉਂਕਿ ਬੜੀ ਵੱਡੀ ਸ਼ਕਤੀ ਇੱਕ ਪ੍ਰਾਪਤ ਹੁੰਦੀ ਹੈ ਜਦੋਂ ਕਿ ਸੱਤਰ ਪਰਿਵਾਰ ਇੱਕ ਪਾਰਟੀ ਦੇ ਵਿੱਚ ਆ ਜਾਣ ਤਾਂ ਉੱਥੇ ਬਹੁਤ ਸਾਰੀਆਂ ਉਮੀਦਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਆ ਜਾਂਦੀਆਂ ਨੇ। ਇਸੇ ਤਰ੍ਹਾਂ ਤੁਸੀਂ ਦੇ ਦੇਖਦੇ ਪਏ ਹੋ ਵੀ ਗੁਰਬਚਨ ਸਿੰਘ ਬੱਬੇਹਾਲੀ ਸਪੈਸ਼ਲ ਤੌਰ ਤੇ ਜਿਹੜਾ ਆ ਸਮਾਗਮ ਦੇ ਵਿੱਚ ਪਹੁੰਚੇ ਤੇ ਸਾਰੀਆਂ ਪਾਰਟੀਆਂ ਸਾਰੇ ਜਿੰਨੇ ਵੀ ਉੱਥੇ ਪਹੁੰਚੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਬੜੇ ਹੀ ਵੱਡੀ ਹੌਸਲਾ ਅਫਜ਼ਾਈ ਜਿਹੜੀ ਹੈ ਅਕਾਲੀ ਦਲ ਦੇ ਲਈ ਜਿਹੜੀ ਉਹ ਹੋਈ ਹੈ, ਜਿਹਦੇ 'ਚ ਅਕਾਲੀ ਦਲ ਦੇ ਵਿੱਚ ਬਹੁਤ ਸਾਰੇ ਲੋਕ ਦੂਸਰੀਆਂ ਪਾਰਟੀਆਂ ਤੋਂ ਜਿਹੜਾ ਆ ਉਹ ਆ ਕੇ ਤੇ ਅਕਾਲੀ ਦਲ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਬਾਰਾ ਤੋਂ ਸ਼ਾਮਲ ਹੋਏ ਨੇ। ਚਿਹਰਿਆਂ ਦੇ ਉੱਤੇ ਮੁਸਕਾਹਟ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਅਲੱਗ ਤਰ੍ਹਾਂ ਦੀ ਪਾਵਰ ਮਿਲ ਜਾਣੀ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਮਾਇਨੇ ਜ਼ਰੂਰ ਰੱਖਦੀ ਹੈ। ਪਰ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ? ਤੁਹਾਡਾ ਕੀ ਕਹਿਣਾ ਹੈ? ਤੁਸੀਂ ਕੀ ਕਹਿੰਦੇ ਹੋ? ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਕਿਸ ਨੂੰ ਦੇਖਣਾ ਚਾਹੁੰਦੇ ਹੋ ਮੁੱਖ ਮੰਤਰੀ, ਕਿਸ ਦੀ ਸਰਕਾਰ ਦੇਖਣਾ ਚਾਹੁੰਦੇ ਹੋ? ਆਪਣਾ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤਾਂ ਕਿ ਤੁਹਾਡੀਆਂ ਵੋਟਾਂ ਵੀ ਅਸੀਂ ਗਿਣ ਸਕੀਏ।
ਸਿੰਘ ਜੀ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦਿਨ ਦਿਨ ਮਜ਼ਬੂਤ ਹੋ ਰਿਹਾ। ਉਹਨਾਂ ਨੂੰ ਲੋਕਾਂ ਨੇ ਪਰਖਿਆ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਅਮਨ ਸ਼ਾਂਤੀ ਰੱਖੀ ਤੇ ਡਿਵੈਲਪਮੈਂਟ ਕਰਾਈ, ਤੇ ਜੋ ਤਰਨਤਾਰਨ ਦੇ ਨਤੀਜੇ ਆਏ, ਮਹਿਸੂਸ ਕਰਦੇ ਨੇ ਲੋਕ ਕਿ ਸਤਾਈ ਵਿੱਚ ਸਰਕਾਰ ਆਪਣੀ ਬਣਨੀ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਮੁੱਖ ਮੰਤਰੀ ਬਣਨਾ। ਸੋ ਇਸ ਕਰਕੇ ਅੱਜ ਲੋਕ ਦੂਜੀਆਂ ਪਾਰਟੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ। ਅੱਜ ਤਕਰੀਬਨ ਕੋਈ ਪੰਜਾਹ ਪਰਿਵਾਰ ਜਿਹੜੇ ਨੇ, ਸੱਤਰ ਪਰਿਵਾਰ ਦੂਜੀਆਂ ਪਾਰਟੀਆਂ ਚੋਂ ਕਾਂਗਰਸ ਝਾੜੂ ਚੋਂ ਛੱਡ ਕੇ ਆਏ ਨੇ। ਇਹਨਾਂ ਦੀ ਰਹਿਨਮਾਈ ਹੇਠ ਇਹਨਾਂ ਨੇ ਨਰੇਸ਼ ਮਹਾਜਨ ਜੀ ਜੋ ਹਲਕਾ ਇੰਚਾਰਜ ਨੇ, ਇਹਨਾਂ ਨੇ ਬੰਦੇ ਜੁਆਇਨ ਕਰਾਏ ਨੇ। ਭੁਪਿੰਦਰ ਜੀ ਜੋ ਯੂਥ ਦੇ ਟਿੱਕੂ ਹੋਣੀ ਲੀਡਰ ਨੇ, ਇਹ ਸਾਰੇ ਜਿਹੜੇ ਨੇ ਸਾਡੀ ਪਾਰਟੀ ਜੁਆਇਨ ਕੀਤਾ ਇਹਨਾਂ। ਗੁਰਇਕਬਾਲ ਸਿੰਘ ਮਾਹਲ ਵੀ ਸਾਡੇ ਨਾਲ ਅੱਜ ਇੱਥੇ ਹਾਜ਼ਰ ਹੋਏ ਨੇ, ਕਾਦੀਆਂ ਤੋਂ ਇੰਚਾਰਜ ਨੇ। ਮੈਂ ਜਿਨ੍ਹਾਂ ਪਰਿਵਾਰਾਂ ਨੇ, ਜਿਨ੍ਹਾਂ ਪਰਿਵਾਰਾਂ ਦੇ ਮੁਖੀਆਂ ਨੇ ਤੇ ਯੂਥ ਦੇ ਲੀਡਰਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਵਿੱਚ ਜੁਆਇਨ ਕਰਕੇ ਸਾਡਾ ਮਾਣ ਵਧਾਇਆ, ਮੈਂ ਉਹਨੂੰ ਜੀ ਆਇਆਂ ਕਹਿੰਦਾ ਔਰ ਧੰਨਵਾਦ ਕਰਨਾ ਕਿ ਸਮਾਂ ਆਉਣ ਤੇ ਉਹਨਾਂ ਦਾ ਪੂਰਾ ਸਤਿਕਾਰ ਮਾਣ ਰੱਖਾਂਗੇ।
ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜੀ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਹੋਣ ਦਾ ਦਰਜਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਚਲੋ ਵੇਖੋ, ਜਿਹੜੇ ਸ਼ਹਿਰ ਪਵਿੱਤਰ ਨੇ ਤੇ ਉਹ ਤੇ ਪਵਿੱਤਰ ਹੀ ਨੇ, ਪਰ ਇਹ ਸਿਆਸੀ ਗੱਲਾਂ ਨੇ। ਉੱਥੇ ਜਾ ਕੇ ਅਨੰਦਪੁਰ ਸਾਹਿਬ ਇੰਨਾ ਖਰਚ ਕਰਕੇ ਉੱਥੇ ਗੱਲ ਐਲਾਨ ਕਰਨਾ, ਇਹ ਚੰਡੀਗੜ੍ਹ ਵੀ ਵਿਧਾਨ ਸਭਾ ਚ ਹੋ ਸਕਦਾ ਸੀ। ਸੋ ਪਵਿੱਤਰ ਸ਼ਹਿਰ ਤੇ ਪਹਿਲਾਂ ਸਾਡੀ ਪਾਰਟੀ ਵੱਲੋਂ ਐਲਾਨ ਕੀਤੇ ਨੇ, ਉਹਨਾਂ ਨੂੰ ਦੁਹਰਾਉਂਦੇ ਨੇ ਦੁਬਾਰਾ। ਸੋ ਇਸ ਕਰਕੇ ਠੀਕ ਹੈ, ਸਿਆਸੀ ਗੱਲ ਉਹਨਾਂ ਕੀਤੀ ਹੈ, ਪਰ ਲੋਕ ਸਾਰੀ ਗੱਲ ਜਾਣਦੇ ਨੇ।
ਸਰ, ਪੰਜਾਬ ਦੀ ਮੌਜੂਦਾ ਹਾਲਾਤ ਦਾ, ਜੋ ਹੁਣ ਮੌਜੂਦਾ ਹਾਲਾਤ ਤੇ ਇਹਨਾਂ ਤੇ ਕੀ ਕਹਿਣਾ ਚਾਹੋਗੇ ਤੁਸੀਂ ਆਉਣ ਵਾਲੇ ਅਹ, ਸਤਾਈ ਦੀਆਂ ਚੋਣਾਂ?
ਦੇਖੋ ਦੇਖੋ ਸਤਾਈ ਦੀਆਂ ਚੋਣਾਂ ਤੇ ਲੋਕ ਬੜੇ ਉਤਾਵਲੇ ਨੇ। ਮੈਨੂੰ ਵੀ ਤਕਰੀਬਨ ਪੈਂਤੀ ਚਾਲੀ ਸਾਲ ਹੋ ਗਿਆ ਲੋਕਾਂ 'ਚ ਵਿਚਰਦਿਆਂ ਰਾਜਨੀਤਿਕ ਤੌਰ ਤੇ, ਕਈ ਥਾਈਂ ਮੈਂ ਚੇਅਰਮੈਨ ਰਿਹਾ, ਦੋ ਵਾਰੀ ਬਾਦਲ ਸਾਹਿਬ ਦੇ ਨਾਲ ਸਰਕਾਰ 'ਚ ਵੀ ਰਹੇ।
ਪਹਿਲੀ ਵਾਰੀ ਹੋਇਆ ਕਿ ਇੰਨੇ ਉਤਾਵਲੇ ਨੇ ਲੋਕ ਕਿ ਕਿਹੜਾ ਵੇਲਾ ਹੋਏ ਤੇ ਸਤਾਈ ਆਏ ਤੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਨੇ, ਕਿਉਂਕਿ ਪੁਰਾਣਾ ਤਜਰਬਾ ਹੈ ਕਿ ਜਦੋਂ ਜਦੋਂ ਵੀ ਬਾਦਲ ਸਾਹਿਬ ਅੱਗੇ ਆਏ ਪੰਜਾਬ 'ਚ ਸੇਵਾ ਕਰਨ ਲਈ, ਉਦੋਂ ਪੰਜਾਬ 'ਚ ਅਮਨ ਸ਼ਾਂਤੀ ਵੀ ਰਹੀ ਤੇ ਡਿਵੈਲਪਮੈਂਟ ਵੀ ਕਰਾਈ ਤੇ ਲੱਭਦੀ ਹੈ। ਸੋ ਇਸ ਕਰਕੇ ਲੋਕ ਬੜੇ ਉਤਾਵਲੇ ਨੇ, ਸਤਾਈ 'ਚ ਸਾਨੂੰ ਮੌਕਾ ਦੇਣਗੇ। ਸੋ ਇਸ ਕਰਕੇ ਤੇ ਤੁਹਾਡੇ ਸਾਹਮਣੇ ਸਾਰੀ, ਤੁਹਾਨੂੰ ਤੇ ਸਾਨੂੰ ਪੱਤਰਕਾਰਾਂ ਨੂੰ ਜ਼ਿਆਦਾ ਨੌਲੇਜ ਹੈ।
ਅੱਜ ਦਾ ਜਿਹੜਾ ਪ੍ਰੋਗਰਾਮ ਆ, ਮੈਂ ਜੇ ਮਹਿਸੂਸ ਕਰਦਾ ਵੀ ਆਉਣ ਵਾਲਾ ਸਮਾਂ ਪੰਜਾਬੀਆਂ ਦੀ ਰਵਾਇਤੀ ਪਾਰਟੀ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ। ਲੋਕ ਚਾਹੁੰਦੇ ਨੇ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਲੈਂਡ ਪੂਲਿੰਗ ਦਾ ਮਾਮਲਾ ਹੋਵੇ, ਚਾਹੇ ਪੰਜਾਬ ਦੇ ਅੰਦਰ ਹੜ੍ਹਾਂ ਦਾ ਮਾਮਲਾ ਹੋਵੇ, ਸਰਕਾਰ ਸੁੱਤੀ ਰਹੀ, ਪਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਜਿਹੜੇ ਨੇ ਉਹ ਸਾਰੇ ਇਲਾਕਿਆਂ 'ਚ ਇਕੱਲਾ ਵਿਚਰੇ ਹੀ ਨਹੀਂ। ਤੁਹਾਨੂੰ ਬੱਬੇ ਵਾਲੀ ਸਾਹਿਬ ਨੇ ਹੁਣੇ ਹੀ ਦੱਸਿਆ, ਡੀਜ਼ਲ ਵੀ, ਪੈਸੇ ਵੀ, ਬੀਜ ਵੀ ਔਰ ਉਹਨਾਂ ਦੀਆਂ ਪੈਲੀਆਂ ਦੀ, ਕਿਸਾਨਾਂ ਦੀ ਸਫਾਈ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਪੰਜਾਬ ਦੀ ਸੋਚ ਰੱਖਦੇ ਨੇ, ਸਮੁੱਚੇ ਵਰਗਾਂ ਦੀ ਸੋਚ ਰੱਖਦੇ ਨੇ, ਉਹਦੇ ਵਿੱਚ ਪ੍ਰੇਰਿਤ ਹੋ ਕੇ ਅੱਜ ਸਾਡੇ ਵਿੱਚ ਭੁਪਿੰਦਰ ਸਿੰਘ ਜੀ ਟਿੰਕੂ ਯੂਥ ਦੇ ਨਾਤੇ ਇਹ ਪਰਿਵਾਰ ਕਾਂਗਰਸ ਪਾਰਟੀ ਨਾਲ ਪਹਿਲਾਂ ਜੁੜਿਆ ਰਿਹਾ, ਫਿਰ ਇਹ ਆਮ ਪਾਰਟੀ ਨਾਲ ਵੀ ਇਹਨਾਂ ਨੇ ਸਮਾਂ ਬਿਤਾਇਆ ਔਰ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਸ ਵੇਲੇ ਚੁਣ ਕੇ ਸਾਡੇ ਨਾਲ ਗੱਲ ਕੀਤੀ, ਮਨ ਨੂੰ ਖੁਸ਼ੀ ਹੋਈ। ਇਹੋ ਜਿਹੇ ਨੌਜਵਾਨ ਆਪਣੇ ਸਾਥੀਆਂ ਦੇ ਨਾਲ, ਪਰਿਵਾਰਾਂ ਦੇ ਨਾਲ ਸ਼ਮੂਲੀਅਤ ਕਰਦੇ ਨੇ ਤੇ ਮੈਂ ਗਰਵ ਮਹਿਸੂਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰੇ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਆਪਣੇ ਮੁੱਖ ਮੰਤਰੀ ਬਣਨਗੇ ਔਰ ਪੰਜਾਬ ਦੀ ਉੱਨਤੀ ਤੇ ਤਰੱਕੀ ਜਿਹੜੀ ਪਹਿਲਾਂ ਵੀ ਚੱਲ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ, ਉਹ ਆਉਣ ਵਾਲੇ ਸਮੇਂ 'ਚ ਵੀ ਹੋਏਗੀ। ਔਰ ਤੁਸੀਂ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ, ਸਾਢੇ ਅੱਠ ਸਾਲ ਹੋ ਗਏ ਨੇ ਸਾਨੂੰ ਬਰਬਾਦ ਕੀ ਹੋਏ ਨੇ ਪੰਜਾਬ ਦੇ। ਪਹਿਲਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਸਰਕਾਰ ਲਈ, ਫਿਰ ਸਾਡੇ ਨਾਲ ਆ ਝੂਠ ਬੋਲ ਕੇ ਛਲ ਕਰਕੇ ਆਮ ਪਾਰਟੀ ਨੇ, ਦਿੱਲੀ ਵਾਲਿਆਂ ਦੇ ਲੁਟੇਰਿਆਂ ਨੇ ਆ ਕੇ ਸਰਕਾਰ ਲਈ। ਪਰ ਮੈਂ ਅਫਸੋਸ ਇਹ ਗੱਲ ਕਹਾਂ ਵੀ ਕੋਈ ਇੱਟ ਨਹੀਂ ਲੱਗੀ, ਕੋਈ ਕੰਮ ਨਹੀਂ ਹੋਇਆ, ਕੋਈ ਲੋਕ ਜਿਹੜੇ ਨੇ ਬੇਰੁਜ਼ਗਾਰੀ ਤੋਂ ਗਾਂਹ ਚਲੇ ਗਏ, ਦੇਸ਼ ਪੰਜਾਬ ਜਿਹੜਾ ਕਰਜ਼ੇ 'ਚ ਦਿਨ ਬ ਦਿਨ ਡੁੱਬੀ ਗਿਆ। ਅੱਜ ਲੋਕ ਤੰਗ ਨੇ ਔਰ ਮਹਿਸੂਸ ਕਰਦੇ ਨੇ ਵੀ ਫਿਰ ਖੇਤਰੀ ਪਾਰਟੀ ਆਏ ਔਰ ਪੰਜਾਬ ਦਾ ਭਲਾ ਹੀ ਉਹਨਾਂ ਦੇ ਕੋਲੋਂ ਹੋ ਸਕਦਾ, ਪੰਜਾਬੀਆਂ ਦਾ ਭਲਾ ਹੀ ਹੋ ਸਕਦਾ, ਕਿਉਂਕਿ ਵਪਾਰੀ ਵਰਗ, ਚਾਹੇ ਦਲਿਤ ਵਰਗ ਲੈ ਲਓ, ਚਾਹੇ ਆਪਾਂ ਕਿਸਾਨ ਲਾ ਲਈਏ, ਕੋਈ ਵੀ ਵਰਗ ਜਿਹੜਾ ਇਸ ਸਰਕਾਰ ਕੋਲੋਂ ਕੋਈ ਰਾਹਤ ਨਹੀਂ ਦੇ ਸਕਿਆ, ਕਿਉਂਕਿ ਜੋ ਪਾਲਿਸੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਹਾ- ਸਹੂਲਤਾਂ ਦਿੱਤੀਆਂ ਸੀ, ਅੱਜ ਉਹ ਸਾਰਾ ਪੰਜਾਬ ਉਹ ਸਹੂਲਤਾਂ ਤੋਂ ਇਹ ਸਰਕਾਰ 'ਚ ਵਾਂਝਿਆ ਹੋ ਗਿਆ। ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ, ਨਾ ਆਟਾ ਦਾਲ ਸਕੀਮ ਮਿਲਦੀ ਆ, ਨਾ ਸ਼ਗਨ ਸਕੀਮ ਮਿਲ ਰਹੀ ਆ, ਨਾ ਕੋਈ ਹੋਰ ਜਿਹੜੀ ਆ ਬਾਦਲ ਸਾਹਿਬ ਦੀਆਂ ਸਕੀਮਾਂ ਸਨ, ਚਾਹੇ ਕਿਸੇ ਵੀ ਰੂਪ ਦੇ ਵਿੱਚ। ਅੱਜ ਪੰਜਾਬ 'ਚ ਟੋਟਲੀ ਜਿਹੜਾ ਬੰਦ ਪਿਆ, ਕਿਉਂਕਿ ਦਿੱਲੀ ਤੋਂ ਆਏ ਲਟੇਰੇ ਉਹ ਉੱਥੋਂ ਵਿਹਲੇ ਹੋਏ ਨੇ, ਪੰਜਾਬ ਤੋਂ ਮਾਲ ਲੁੱਟ ਕੇ ਉਧਰ ਦਿੱਲੀ ਨੂੰ ਲਈ ਜਾਂਦੇ ਨੇ ਤੇ ਪੰਜਾਬੀ ਜਿਹੜੇ ਨੇ ਉਹ ਵਿਹਲੇ ਹੋਏ ਨੇ ਤੇ ਔਰ ਜਿਹੜੀਆਂ ਨੌਕਰੀਆਂ ਨੇ ਉਹ ਵੀ ਦਿੱਲੀ ਦੇ ਪੈਟਰਨ ਦੇ ਉੱਤੇ ਬਾਹਰ ਦੇ ਲੋਕਾਂ ਨੂੰ ਦਿੱਤੀਆਂ ਜਾ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਸਭ ਤੋਂ ਪਹਿਲਾਂ ਹੀ ਸਾਨੀ ਸਾਹਿਬ ਬੀਜੇਪੀ 'ਚ ਜਦੋਂ ਹੁੰਦੇ ਸੀ, ਉਦੋਂ ਹੀ ਸਾਡਾ ਪਰਿਵਾਰ ਉਹਨਾਂ ਨਾਲ ਤੁਰਿਆ ਸੀ, ਨਾਲ ਅੰਕਲ ਨਰੇਸ਼ ਮਹਾਜਨ ਹੋਣੀ, ਉਦੋਂ ਦਾ ਮੈਂ ਤੁਰਿਆ ਹੋਇਆ ਹਾਂ। ਪਰ ਮੈਂ ਦੂਜੀ ਪਾਰਟੀ 'ਚ ਤਾਂ ਆਇਆ ਕਿ ਵੇਖਣਾ ਕਿ ਹਵਾ ਜੋ ਹੋਈ ਉਹ ਸਾਰਿਆਂ ਦੇ ਨਾਲ ਹੀ ਤੁਹਾਨੂੰ ਪਤਾ ਹਵਾ ਹੋਈ ਆ, ਪਰ ਉਹ ਹਵਾ ਹਵਾ ਹੀ ਰਹਿ ਗਈ ਆ, ਕੋਈ ਉਹਦਾ ਫਾਇਦਾ ਨਹੀਂ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਅੱਜ ਬੱਬੇ ਵਾਲੀ ਅੰਕਲ ਨੇ, ਨਰੇਸ਼ ਮਹਾਜਨ ਅੰਕਲ ਨੇ ਮੇਰੇ ਤੇ ਹੱਥ ਰੱਖਿਆ ਸਿਰ ਤੇ, ਮੈਂ ਪੂਰੀ ਡਟ ਕੇ ਸੇਵਾ ਕਰਾਂਗਾ ਬਟਾਲੇ ਸ਼ਹਿਰ, ਜਿੱਥੇ ਮੈਨੂੰ ਲੋੜ ਕਿਸੇ ਵੀ ਲੋੜ ਪਈ ਮੈਂ ਹਾਜ਼ਰ ਹਾਂ। ਬਾਕੀ ਮੇਰੇ ਤੇ ਵਾਕਈ ਹੀ ਇੰਨਾ ਕੁ ਪ੍ਰੈਸ਼ਰ ਪਿਆ ਚਾਰ ਪੰਜ ਦਿਨ ਤੋਂ ਕਿ ਪਿੱਛੇ ਹਟ ਜਾ ਜੀ, ਜੋ ਆਹ ਹੋ ਜਾਊਗਾ, ਆਹ ਹੋ ਜਾਊਗਾ। ਮੇਰੀ ਵੀ ਜ਼ਬਾਨ ਹੀ, ਜੇ ਮੈਂ ਅੰਕਲ ਨਾਲ ਜ਼ਬਾਨ ਕਰ ਲਈ ਹੈ ਤਾਂ ਮੈਂ ਡਟਣਾ, ਤਾਂ ਮੈਂ ਡਟਿਆ ਪਿਆ ਜੇ, ਤਾਂ ਹਮੇਸ਼ਾ ਡਟ ਕੇ ਰਵਾਂਗਾ ਤੇ ਪੂਰੀ ਸੇਵਾ।
ਲੱਗਦਾ ਲੱਗਦਾ ਮਾਨ ਸਤਿਕਾਰ ਮਿਲੇਗਾ ਸ਼੍ਰੋਮਣੀ ਅਕਾਲੀ ਦਲ ਚ ਆਉਣ ਨਾਲ?
ਪੂਰਾ ਪੂਰਾ ਸਰ, ਤੁਹਾਨੂੰ ਆਪ ਹੀ ਪਤਾ ਲੱਗੇਗਾ ਕੀ ਹੋਣਾ ਤੇ ਕੀ ਨਹੀਂ ਹੋਣਾ।
ਆਉਣ ਵਾਲੇ ਟੀਮ ਦੇ ਵਿੱਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹੇ।
ਤੇ ਮੈਂ ਪੂਰਾ ਸਾਥ ਵਾਂ ਨਾਲ ਅੰਕਲ ਹੋਣਾ ਦੇ, ਜੋ ਕਹਿਣਗੇ, ਜਿੱਥੇ ਕਹਿਣਗੇ ਪਾਰਟੀ ਨਾਲ ਮੈਂ ਡਟਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।